ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸੱਚ ਟਾਈਮਸ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਅਧੀਨ ਆਉਂਦੇ ਪਿੰਡ ਚੰਦੂਮੰਜ ਵਿਖੇ ਜ਼ਿਲ੍ਹਾ ਆਗੂ ਗੁਲਾਬ ਸਿੰਘ ਸੰਘੇੜਾ ਦੀ ਰਹਿਨੁਮਾਈ ਹੇਠ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਹ ਮੀਟਿੰਗ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਖਨੌਰੀ ਬਾਰਡਰ ਤੇ ਮਰਨ ਵਰਤ ਰੱਖਣ ਦੇ ਸੰਬੰਧ ਵਿੱਚ ਕੀਤੀ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਆਗੂ ਗੁਲਾਬ ਸਿੰਘ ਸੰਘੇੜਾ ਤੇ ਸਾਥੀਆਂ ਨੇ ਕੀ ਕੀ ਕਿਹਾ, ਆਓ ਸੁਣਦੇ ਹਾਂ ਕਿਲ੍ਹਾ ਲਾਲ ਸਿੰਘ ਤੋਂ ਪੱਤਰਕਾਰ ਰੋਮਨ ਕੋਟਲੀ ਤੇ ਡੀਐਸ ਖਾਲਸਾ ਦੀ ਖਾਸ ਰਿਪੋਰਟ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਚੰਦੂਮੰਜ ਸਾਡੀ ਜਥੇਬੰਦੀ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਮੀਟਿੰਗ ਰੱਖੀ ਗਈ ਹੈ। ਇਸ ਮੀਟਿੰਗ ਦੇ ਮੇਨ ਜੋ ਮੀਟਿੰਗ ਰੱਖੀ ਗਈ ਹੈ, ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ 26 ਤਰੀਕ ਨੂੰ ਮਰਨ ਵਰਤ ਤੇ ਬੈਠ ਰਹੇ ਨੇ, ਉਸ ਸਬੰਧ ਵਿੱਚ ਇਹ ਮੀਟਿੰਗ ਰੱਖੀ ਗਈ ਹੈ। ਹਰ ਪਿੰਡ ਦੇ, ਹਰ ਇਕਾਈ ਦੇ ਜਿਹੜੇ ਜਿੰਨੇ ਵੀ ਕਿਸਾਨ ਵੀਰ ਨੇ, ਇਹ ਸਾਡਾ ਸਾਥ ਦੇ ਰਹੇ ਨੇ ਤੇ ਉਹਨਾਂ ਦੀ ਹੌਸਲੇ ਵਾਸਤੇ ਉੱਥੇ ਵੱਧ ਤੋਂ ਵੱਧ ਪਿੰਡ ਦੇ ਵਿੱਚੋਂ ਜੋ ਕਿਸਾਨ ਵੀਰ ਨੇ, ਉੱਥੇ ਟਰਾਲੀਆਂ ਲੈ ਕੇ ਜਾਣਗੇ। ਇਹਨਾਂ ਨੇ ਸਾਡੇ ਨਾਲ ਸਹਿਮਤੀ ਜਤਾਈ ਹੈ ਕਿ ਅਸੀਂ ਵੱਧ ਤੋਂ ਵੱਧ ਉੱਥੇ ਹਾਜ਼ਰੀ ਭਰਾਂਗੇ। ਤੇ ਇਹ ਸਰਕਾਰਾਂ ਨੂੰ ਆਪਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਜ਼ਿਮੀਂਦਾਰ ਦੀ ਪਿੱਛੇ ਲੁੱਟ ਹੋਈ ਹੈ, ਜੋ ਜ਼ਿਮੀਂਦਾਰ ਲੁੱਟਿਆ ਗਿਆ ਹੈ, ਉਹ ਚੁੱਪ ਕਰਕੇ ਨਹੀਂ ਬੈਠੇਗਾ। ਇਹ ਜੋ ਆਪਣੇ ਬਣਦੇ ਹੱਕ ਆ, ਉਹ ਲੈ ਕੇ ਛੱਡੇਗਾ ਤੇ ਲੈ ਕੇ ਰਹੇਗਾ। ਤੇ ਜਿਹੜਾ ਮੋਰਚਾ ਹੈ, ਉਹ ਜਿੱਤ ਕੇ ਹੀ ਵਾਪਸ ਆਵਾਂਗੇ, ਨਹੀਂ ਜਿੱਤਾਂਗੇ ਤੇ ਮਰ ਕੇ ਆਵਾਂਗੇ। ਤੇ ਮਰਨ ਵਰਤਨ ਦਾ ਜਿਹੜਾ ਮੇਨ ਮਕਸਦ ਹੈ, ਉਹ ਇਹੀ ਹੈ, ਜਦੋਂ ਸਰਕਾਰਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ, ਸਰਕਾਰਾਂ ਮਤਲਬ ਜਿਹੜੀ ਮੋਰਚੇ ਜੋ ਵੀ ਲੱਗਦੇ ਹਨ, ਜਿਹੜੇ ਵੀ ਸੰਘਰਸ਼ ਹੁੰਦੇ ਹਨ, ਉਹਨਾਂ ਦਾ ਜੋ ਅੰਤ ਦਾ ਰਾਹ ਹੁੰਦਾ ਨਾ, ਉਹ ਇਹੋ ਹੀ ਹੁੰਦਾ ਹੈ ਕਿ ਜੋ ਜਾਂ ਮਰ ਜਾਣਾ ਤੇ ਜਾਂ ਜਿੱਤ ਕੇ ਆਉਣਾ। ਇਹ ਜਿਹੜਾ ਮਰਨ ਵਰਤ ਹੈ, ਇਹ ਇੱਕ ਜਿੱਤ ਦਾ ਪ੍ਰਤੀਕ ਹੈ। ਜੇ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ ਮਰਨ ਵਰਤ ਤੇ ਬੈਠ ਰਹੇ ਹਨ, ਤੇ ਇਹ ਸਾਡੇ ਮੋਰਚੇ ਦੇ ਮਤਲਬ ਜੋ ਜਿੱਤ ਦੀ ਹੈ, ਕਹੀ ਜਾਈਏ ਕਿ ਜਿੱਤ ਦਾ ਰਾਹ ਹੈ, ਉਹ ਖੁੱਲ੍ਹ ਗਿਆ ਹੈ। ਤੇ ਸਾਰੇ ਹੀ ਮਤਲਬ ਮੇਰੇ ਜਿਹੜੇ ਕਿਸਾਨ ਵੀਰ ਹਨ, ਜਿੰਨੇ ਵੀ ਸਿੱਧੂਪੁਰ ਜਥੇਬੰਦੀ ਨਾਲ ਜੁੜੇ ਹਨ, ਉਹਨਾਂ ਨੂੰ ਅਪੀਲ ਹੈ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਈਏ ਤੇ ਜਿੰਨੀਆਂ ਵੀ ਜਥੇਬੰਦੀਆਂ ਹਨ ਨਾਲ, ਉਹ ਇਸ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਸੂਬਾ ਪ੍ਰਧਾਨ ਜੋ ਸਾਡੇ ਮਰਨ ਵਰਤ ਤੇ ਬੈਠ ਰਹੇ ਨੇ, ਉਹਨਾਂ ਦਾ ਸਾਥ ਦੇ ਰਹੀਆਂ ਹਨ ਤੇ ਇਦਾਂ ਹੀ ਸਾਰੀਆਂ ਜਥੇਬੰਦੀਆਂ ਸਾਥ ਦੇਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।